ਪਹੁੰਚੇ ਹਾਂ ਉਸ ਪਾਵਨ ਪਵਿੱਤਰ ਅਸਥਾਨ ਤੇ ਜਿਹੜਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ, ਬਟਾਲਾ ਦੀ ਧਰਤੀ ਤੇ ਗੁਰਦੁਆਰਾ ਕੰਧ ਸਾਹਿਬ। ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿਆਂ ਇਸ ਪਾਵਨ ਪਵਿੱਤਰ ਗੁਰਦੁਆਰਾ ਸਾਹਿਬ ਦੀਆਂ, ਤਾਂ ਨਾਲ ਦੀ ਨਾਲ ਥੋੜ੍ਹਾ ਜਿਹਾ ਇਤਿਹਾਸ ਦੀ ਜਾਣਕਾਰੀ ਵੀ ਦਿਆਂਗਾ। 1487 ਈਸਵੀ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਮਾਤਾ ਸੁਲੱਖਣੀ ਨੂੰ ਵਿਆਹਣ ਵਾਸਤੇ ਬਟਾਲਾ ਦੀ ਧਰਤੀ ਤੇ ਪਹੁੰਚਦੇ ਹਨ ਤੇ ਇਸ ਅਸਥਾਨ ਤੇ ਉਸ ਵੇਲੇ ਇੱਕ ਹਵੇਲੀ ਹੁੰਦੀ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਰਾਤ ਦਾ ਠਹਿਰਾਅ ਕੀਤਾ ਜਾਂਦਾ ਹੈ। ਕੱਚੀ ਕੰਧ ਉਸ ਵੇਲੇ ਇੱਥੇ ਮੌਜੂਦ ਹੁੰਦੀ ਹੈ। ਉਸ ਕੱਚੀ ਕੰਧ ਦੇ ਨਜ਼ਦੀਕ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਬੈਠ ਜਾਂਦੇ ਹਨ, ਪਰ ਇੱਕ ਬਜ਼ੁਰਗ ਮਾਤਾ ਆ ਕੇ ਉਹਨਾਂ ਨੂੰ ਕਹਿੰਦੀ ਹੈ ਕਿ ਇਹ ਕੱਚੀ ਕੰਧ ਹੈ, ਕਿਤੇ ਤੁਹਾਡੇ ਉੱਤੇ ਨਾ ਡਿੱਗ ਪਵੇ, ਇਸ ਕੰਧ ਤੋਂ ਥੋੜ੍ਹਾ ਪਰੇ ਹੋ ਕੇ ਬੈਠ ਜਾਓ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਵੇਲੇ ਹੱਸ ਕੇ ਵਰ ਦੇ ਦਿੰਦੇ ਹਨ ਕਿ ਇਹ ਕੱਚੀ ਕੰਧ ਸਾਡੇ ਵਿਆਹ ਦੀ ਯਾਦ 'ਚ ਜੁਗਾਂ ਜੁਗਾਂ ਤੱਕ ਇੱਥੇ ਮੌਜੂਦ ਰਹੇਗੀ। ਉਹ ਕੱਚੀ ਕੰਧ ਅਜੇ ਵੀ ਇਸ ਪਾਵਨ ਪਵਿੱਤਰ ਸਥਾਨ 'ਤੇ ਮੌਜੂਦ ਹੈ। ਲੋਕੀ ਦੂਰੋਂ ਦੂਰੋਂ ਪਹੁੰਚਦੇ ਹਨ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਪਹੁੰਚਦੀ ਹੈ, ਨਤਮਸਤਕ ਹੁੰਦੀ ਹੈ ਅਤੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰਦੀ ਹੈ। ਹਰ ਸਾਲ ਹੀ ਸੰਗਤਾਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਵਿਆਹ ਪਰਵ ਦਾ ਦਿਹਾੜਾ, ਪਾਵਨ ਪਵਿੱਤਰ ਵਿਆਹ ਪਰਵ ਦਾ ਦਿਹਾੜਾ ਬਟਾਲਾ ਦੀ ਧਰਤੀ ਤੇ ਤੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਮਨਾਇਆ ਜਾਂਦਾ ਹੈ। ਸੁਲਤਾਨਪੁਰ ਲੋਧੀ ਤੋਂ ਬਰਾਤ ਚੱਲ ਕੇ ਬਟਾਲਾ ਦੀ ਧਰਤੀ ਤੇ ਪਹੁੰਚਦੀ ਹੈ। ਤਾਂ ਇੱਥੇ ਜੇ ਉਸ ਵੇਲੇ ਦੀ ਗੱਲ ਕੀਤੀ ਜਾਵੇ ਵਿਆਹ ਪਰਵ ਦੇ ਮੌਕੇ ਤੇ, ਤਾਂ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਤਾਦਾਦ 'ਚ ਸੰਗਤਾਂ ਪਹੁੰਚਦੀਆਂ ਹਨ, ਨਤਮਸਤਕ ਹੁੰਦੀਆਂ ਹਨ, ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਹਨ ਅਤੇ ਉਸ ਕੱਚੀ ਕੰਧ ਦੇ ਦਰਸ਼ਨ ਕਰਦੀਆਂ ਹਨ ਜਿਸ ਕੱਚੀ ਕੰਧ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਵਰ ਦਿੱਤਾ ਗਿਆ ਸੀ। ਤਾਂ ਹੁਣ ਤੋਂ ਹੀ ਜੇ ਗੱਲ ਕੀਤੀ ਜਾਵੇ ਤਾਂ ਇਸ ਸਾਲ 9 ਸਤੰਬਰ ਅਤੇ 10 ਸਤੰਬਰ ਨੂੰ ਇਹ ਵਿਆਹ ਪਰਵ ਦਾ ਦਿਹਾੜਾ ਮਨਾਇਆ ਜਾ ਰਿਹਾ, ਪਰ ਸੰਗਤਾਂ ਹੁਣ ਤੋਂ ਹੀ ਦੂਰ ਦੁਰਾਡੇ ਤੋਂ ਪਹੁੰਚ ਰਹੀਆਂ ਹਨ, ਨਤਮਸਤਕ ਹੋ ਰਹੀਆਂ ਹਨ ਗੁਰਦੁਆਰਾ ਕੰਧ ਸਾਹਿਬ ਵਿਖੇ ਅਤੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਹਨ। ਦੂਸਰੇ ਪਾਸਿਓਂ ਵੀ ਮੈਂ ਚਾਹਾਂਗਾ ਤੁਹਾਨੂੰ ਦਰਸ਼ਨ ਕਰਾਣੇ ਇਸ ਕੱਚੀ ਕੰਧ ਦੇ ਜੋ ਅਜੇ ਵੀ ਇੱਥੇ ਮੌਜੂਦ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪਰਵ ਦੀ ਯਾਦ ਦੇ ਵਿੱਚ। ਤਸਵੀਰਾਂ ਤੁਸੀਂ ਦੇਖ ਲਵੋ ਕਿ ਕਿਸ ਤਰੀਕੇ ਨਾਲ ਸੰਗਤਾਂ ਇੱਥੇ ਪਹੁੰਚ ਰਹੀਆਂ ਹਨ ਅਤੇ ਦੂਰ ਦੁਰਾਡੇ ਤੋਂ ਇੱਥੇ ਪਹੁੰਚ ਕੇ ਗੁਰੂ ਦੇ ਚਰਨਾਂ 'ਚ ਨਤਮਸਤਕ ਹੋ ਕੇ ਗੁਰਬਾਣੀ ਦਾ ਜਾਪ ਜਪਦੀਆਂ ਹੋਈਆਂ ਆਪਣੇ ਆਪ ਨੂੰ ਵਡਭਾਗਾ ਸਮਝਦੀਆਂ ਹਨ। ਤਸਵੀਰ ਤੁਸੀਂ ਦੇਖ ਲਓ, ਇਹ ਉਹੀ ਕੱਚੀ ਕੰਧ ਹੈ ਜੋ ਹਾਲੇ ਵੀ ਇੱਥੇ ਮੌਜੂਦ ਹੈ, ਕਿਉਂਕਿ ਇਸੇ ਕੱਚੀ ਕੰਧ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਵੇਲੇ ਵਰ ਦਿੱਤਾ ਸੀ ਜੁਗਾਂ ਜੁਗਾਂ ਤੱਕ ਇੱਥੇ ਮੌਜੂਦ ਰਹਿਣ ਦਾ ਵਿਆਹ ਪੁਰਬ ਦੀ ਯਾਦ ਦੇ ਵਿੱਚ। ਤਾਂ ਹਰ ਸਾਲ ਹੀ ਵਿਆਹ ਪੁਰਬ ਜਿਹੜਾ ਹੈ ਉਹ ਸੰਗਤਾਂ ਦੇ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਤਾਂ ਬਟਾਲਾ ਦੀ ਧਰਤੀ ਤੇ ਇਸ ਸਾਲ ਇਹ 9 ਸਤੰਬਰ ਅਤੇ 10 ਸਤੰਬਰ ਨੂੰ ਮਨਾਇਆ ਜਾ ਰਿਹਾ ਹੈ। ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਬੇਰ ਸਾਹਿਬ ਤੋਂ ਬਰਾਤ ਰੂਪੀ ਨਗਰ ਕੀਰਤਨ ਬਟਾਲਾ ਦੀ ਧਰਤੀ ਤੇ ਪਹੁੰਚੇਗਾ 9 ਸਤੰਬਰ ਨੂੰ ਅਤੇ 10 ਸਤੰਬਰ ਨੂੰ ਉਹੀ ਨਗਰ ਕੀਰਤਨ ਪੂਰੇ ਬਟਾਲਾ ਦੀ ਪਰਿਕਰਮਾ ਕਰਦਾ ਹੋਇਆ ਸੰਗਤਾਂ ਨੂੰ ਦਰਸ਼ਨ ਦਿਦਾਰੇ ਦਿੰਦਾ ਹੋਇਆ ਸੰਗਤਾਂ ਨੂੰ ਨਿਹਾਲ ਕਰੇਗਾ। ਪਰ ਜੇ ਗੁਰਦੁਆਰਾ ਕੰਧ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਸੰਗਤਾਂ ਦੇ ਸਵਾਗਤ ਲਈ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਗੁਰਦੁਆਰਾ ਦੀ ਸਜਾਵਟ ਕੀਤੀ ਹੋਈ ਹੈ। ਰੰਗ ਬਰੰਗੀਆਂ ਫੁੱਲਾਂ ਦੇ ਨਾਲ ਰੰਗ ਬਰੰਗੀਆਂ ਚਾਨਣੀਆਂ ਲਗਾ ਕੇ ਗੁਰਦੁਆਰਾ ਸਜਾਇਆ ਹੋਇਆ। ਤਾਂ ਹੁਣ ਤੋਂ ਹੀ ਜੇ ਗੱਲ ਕੀਤੀ ਜਾਵੇ ਸੰਗਤਾਂ ਦਾ, ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ 'ਚ ਪਹੁੰਚਣੀਆਂ ਸ਼ੁਰੂ ਹੋ ਗਈਆਂ ਹਨ ਤੇ ਸੰਗਤਾਂ ਦੇ ਠਹਿਰਨ ਦਾ ਅਤੇ ਛਕਣ ਛਕਾਉਣ ਦਾ ਪੂਰਾ ਪ੍ਰਬੰਧ ਜਿਹੜਾ ਹੈ ਉਹ ਇੱਥੇ ਕੀਤਾ ਜਾਂਦਾ ਹੈ। ਲੰਗਰ 24 ਘੰਟੇ ਚੱਲਦੇ ਹਨ ਅਤੇ ਸੁਰੱਖਿਆ ਨੂੰ ਦੇਖਦਿਆਂ ਹੋਇਆਂ ਸੰਗਤਾਂ ਦੀ ਸੁਰੱਖਿਆ ਦੇ ਲਈ ਬਟਾਲਾ ਪੁਲਿਸ ਦੇ ਵੱਲੋਂ ਕੜੇ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਂਦੇ ਹਨ। ਚੱਲ ਕੇ ਇੱਥੇ ਸਾਡੇ ਨਾਲ ਮੌਜੂਦ ਨੇ SGPC ਦੇ ਮੈਂਬਰ, ਉਹਨਾਂ ਦੇ ਨਾਲ ਚੱਲ ਕੇ ਗੱਲਬਾਤ ਕਰਦੇ ਹਾਂ, ਇਹ ਸਥਾਨ ਦੇ ਇਤਿਹਾਸ ਦੇ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ, ਕਿਵੇਂ ਵਿਆਹ ਪਰਵ ਹਰ ਸਾਲ ਇੱਥੇ ਮਨਾਇਆ ਜਾਂਦਾ ਹੈ ਉਸ ਦੇ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਸਰ, ਇਹ ਥੋੜ੍ਹਾ ਦੱਸ ਦਿਓ ਕਿਵੇਂ ਵਿਆਹ ਪਰਵ ਮਨਾਇਆ ਜਾਂਦਾ ਹੈ, ਕਿਵੇਂ ਦੂਰ ਦਰਾਡੇ ਤੋਂ ਸੰਗਤਾਂ ਪਹੁੰਚਦੀਆਂ, ਕਿੰਨਾ ਕੁ ਉਤਸ਼ਾਹ ਹੁੰਦਾ ਹੈ ਤੇ ਇਸ ਸਾਲ ਕਿਹੜੇ ਕਿਹੜੇ ਦਿਨ ਮਨਾਇਆ ਜਾ ਰਿਹਾ?
ਇਹ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ, ਦੇਸ਼ਾਂ ਵਿਦੇਸ਼ਾਂ 'ਚੋਂ ਸੰਗਤ ਆਉਂਦੀ ਏ। ਅੱਜ ਵਿਆਹ ਜਿਹੜਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ 15 ਦਿਨ ਪਹਿਲਾਂ ਚਾਲੂ ਹੋ ਜਾਂਦਾ। ਆਹ ਤੁਸੀਂ ਸੰਗਤ ਵੇਖੋ, ਠਾਠਾ ਮਾਰਦਾ, ਸਾਰਾ ਪੰਡਾਲ ਭਰਿਆ, ਸਾਰਾ ਚਾਰ ਚਫੇਰਾ ਭਰਿਆ। ਇਹ 15 ਦਿਨ ਪਹਿਲਾਂ ਹੀ ਚਾਲੂ ਹੋ ਜਾਂਦਾ। ਮੰਗਲਵਾਰ ਨਗਰ ਕੀਰਤਨ ਜਿਹੜਾ ਮੰਗਲਵਾਰ ਨਿਕਲਣਾ, ਬੁੱਧਵਾਰ ਉੱਥੋਂ ਚੱਲਣਾ, ਮੰਗਲਵਾਰ ਨਿਕਲਣਾ।
ਤਰੀਕ ਕਿਹੜੀ ਹੋਏਗੀ ਜੀ?
ਇਹ 10 ਤਰੀਕ, 9 ਨੂੰ ਉੱਥੋਂ ਬਰਾਤ ਆਏਗੀ, 10 ਤਰੀਕ ਨੂੰ ਇੱਥੋਂ ਨਗਰ ਕੀਰਤਨ ਨਿਕਲੇਗਾ ਗੁਰਦੁਆਰਾ ਡੇਰਾ ਸਾਹਿਬ ਤੋਂ ਸਵੇਰੇ 8 ਵਜੇ। ਤੇ
ਇਸ ਸਥਾਨ ਦਾ ਕੀ ਇਤਿਹਾਸ ਹੈਗਾ ਜਿੱਥੇ ਅਸੀਂ ਖੜੇ ਹਾਂ?
ਇਹਦਾ ਸਥਾਨ ਦਾ ਜਿਹੜਾ ਇਤਿਹਾਸ ਹੈ ਜੀ, ਇਹ ਮਤਲਬ ਜਿਹੜੀ ਬਰਾਤ ਬੈਠੀ ਹੈ, ਆਨੰਦ ਕਾਰਜ ਉੱਥੇ ਹੋਇਆ, ਬਰਾਤ ਇੱਥੇ ਬੈਠੀ ਹੈ। ਉਹ ਬਾਬਾ ਜੀ ਦੇ ਵਿਆਹ ਦੀ ਨਿਸ਼ਾਨੀ ਕੰਧ ਅਜੇ ਉਹਨਾਂ ਮੌਜੂਦ ਨੇ। ਇਸ ਕੰਧ ਦਾ ਭਾ ਇੰਨਾ ਜਿਹੜਾ ਮਤਲਬ ਸੀਸ ਝੁਕਾਓ, ਜੋ ਚੀਜ਼ ਚਾਹੀਦੀ ਤੁਹਾਨੂੰ ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀਆਂ ਝੋਲੀਆਂ ਭਰ ਕੇ ਤੁਹਾਨੂੰ ਖਾਲੀ ਨਹੀਂ ਭੇਜੇਗਾ, ਉਹ ਚੀਜ਼ ਜ਼ਰੂਰ ਤੁਹਾਨੂੰ ਪ੍ਰਾਪਤ ਹੋਏਗੀ। ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਬੜੀ ਦੇਣ ਹੈ ਇੱਥੇ। ਇਹ ਸੰਗਤ ਜਿਹੜੀ ਇੰਨੀ ਆਉਂਦੀ ਹੈ, ਇਹ ਸਾਲ ਬਟਾਲੇ ਦੇ ਮੈਂ ਲੋਕਾਂ ਨੂੰ ਇੱਕ ਅਪੀਲ ਕਰਾਂਗਾ, ਜਿੱਦਾਂ ਅੱਗੇ ਹਰ ਸਾਲ ਜਿੱਦਾਂ ਆਪਣੇ ਘਰ ਵਿਆਹ ਹੁੰਦਾ, ਕੋਈ ਦੀਪਮਾਲਾ ਕਰਦਾ, ਕੋਈ ਦੀਵੇ ਜਗਾਉਂਦਾ, ਕੋਈ ਕੁਝ ਜਗਾਉਂਦਾ ਦੇਸੀ ਘਿਓ ਦੇ, ਪਰ ਐਤਕੀਂ ਲੋੜ ਤੋਂ ਵੱਧ ਜਿਹੜਾ ਵੱਧ ਤੋਂ ਵੱਧ ਜਿਹੜੇ ਨਾ ਇਹ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਦੀਵੇ ਜਗਾਏ, ਦੀਪਮਾਲਾ ਕਰਕੇ। ਇਹ ਮਹਾਰਾਜ ਅੱਗੇ ਸੱਚੇ ਪਾਤਸ਼ਾਹ ਇਹਨਾਂ ਅੱਗੇ ਅਰਦਾਸ ਹੈ ਬਟਾਲੇ ਸੰਗਤ। ਇਹਦਾ
ਸੰਗਤਾਂ ਵੱਡੀ ਤਾਦਾਦ 'ਚ ਪਹੁੰਚਦੀਆਂ ਨੇ, ਲੱਖਾਂ 'ਚ ਤਾਦਾਦ 'ਚ ਸੰਗਤ ਪਹੁੰਚਦੀ ਹੈ, ਕਿਸ ਤਰੀਕੇ ਦੇ ਪ੍ਰਬੰਧ ਹੁੰਦੇ ਸਨ?
ਉਹਦੇ ਸਾਰੇ ਪ੍ਰਬੰਧ ਹੈ ਜੀ, ਲੰਗਰ ਪਾਣੀ ਦੇ ਸਾਰੇ ਪ੍ਰਬੰਧ ਹੋਏ, ਚਾਹ ਪਾਣੀ ਹੋਏਗਾ, ਇੱਥੇ ਜਲੇਬੀਆਂ ਦਾ ਪ੍ਰਬੰਧ ਹੁੰਦਾ, ਵੱਖ ਵੱਖ ਪਦਾਰਥ ਬੜੇ ਹੁੰਦੇ ਆ ਜੀ, ਇਹ ਕਿਸੇ ਕੋਲ ਖਾਧੇ ਨਹੀਂ ਜਾਂਦੇ।
ਕਹਿੰਦੇ ਤਿਲ ਸੁੱਟਣ ਨੂੰ ਥਾਂ ਨਹੀਂ ਹੁੰਦੀ।
ਬਸ ਮੈਂ ਉਹਦਾ ਮੂੰਹ ਮੋੜ ਜਾਂਦੇ ਨੇ, ਸਾਰੇ ਮੂੰਹ ਮੋੜ ਲੈਂਦੇ, ਕੋਈ ਨਹੀਂ ਕਰਦੇ ਖਾਂਦੇ।
ਇਸ ਕਰਕੇ ਨਾ ਸੰਗਤ ਨੂੰ ਕਹਿੰਦੇ ਆ, ਓਨਾ ਖਾਓ ਜਿਹੜਾ ਪੈਰਾਂ ਥੱਲੇ ਨਾ ਰੁਲੇ, ਕਿਸੇ ਹੋਰ ਕਿਸੇ ਦੇ ਮੂੰਹ 'ਚ ਪੈ ਜੇ। ਹਾਂਜੀ, ਮੇਰੀ ਇਹੋ ਅਪੀਲ ਤੇ ਬੇਨਤੀ ਹੈ ਸੰਗਤ ਨੂੰ ਬਹੁਤ।
ਬਿਲਕੁਲ, ਇਹ ਇੱਥੋਂ ਦੇ ਪ੍ਰਬੰਧ ਹਨ ਅਤੇ ਕਿਸ ਤਰੀਕੇ ਨਾਲ ਇਹ ਵਿਆਹ ਪਰਵ ਮਨਾਇਆ ਜਾਂਦਾ ਹੈ ਉਸ ਦੇ ਬਾਰੇ ਵੀ ਜਾਣਕਾਰੀ ਹਾਸਲ ਕੀਤੀ ਤੇ ਨਾਲ ਦੀ ਨਾਲ ਇਸ ਸਥਾਨ ਦਾ ਇਤਿਹਾਸ ਦੀ ਵੀ ਜਾਣਕਾਰੀ ਹਾਸਲ ਕੀਤੀ ਹੈ। 9 ਸਤੰਬਰ ਨੂੰ ਸੁਲਤਾਨਪੁਰ ਲੋਧੀ ਤੋਂ ਗੁਰਦੁਆਰਾ ਬੇਰ ਸਾਹਿਬ ਤੋਂ ਬਰਾਤ ਰੂਪੀ ਨਗਰ ਕੀਰਤਨ ਚੱਲ ਕੇ ਬਟਾਲਾ ਦੀ ਧਰਤੀ ਤੇ ਪਹੁੰਚੇਗਾ ਦੇਰ ਰਾਤ ਅਤੇ ਅਗਲੇ ਦਿਨ ਉਹੀ ਨਗਰ ਕੀਰਤਨ ਬਟਾਲਾ ਦੀ ਪਰਿਕਰਮਾ ਕਰਦਾ ਹੋਇਆ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇਵੇਗਾ। ਹਰ ਸਾਲ ਹੀ ਇਹ ਵਿਆਹ ਪਰਵ ਸੁਲਤਾਨਪੁਰ ਲੋਧੀ ਦੀ ਧਰਤੀ ਤੇ, ਬਟਾਲਾ ਦੀ ਧਰਤੀ ਤੇ ਮਨਾਇਆ ਜਾਂਦਾ ਹੈ ਤੇ ਇਸ ਸਾਲ 537ਵਾਂ ਵਿਆਹ ਪਰਵ ਦਾ ਇਹ ਦਿਹਾੜਾ 9 ਸਤੰਬਰ ਅਤੇ 10 ਸਤੰਬਰ ਨੂੰ ਬਟਾਲਾ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ। ਸੰਗਤਾਂ ਦੇ ਠਹਿਰਨ ਦਾ ਅਤੇ ਸੰਗਤਾਂ ਦੇ ਛਕਣ ਛਕਾਉਣ ਦੇ ਪੂਰੇ ਪ੍ਰਬੰਧ ਜਿਹੜੇ ਨੇ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕੀਤੇ ਜਾਂਦੇ ਹਨ, ਸੰਗਤਾਂ ਦੇ ਸਹਿਯੋਗ ਨਾਲ ਕੀਤੇ ਜਾਂਦੇ ਹਨ। ਅਤੇ ਜੇ ਗੱਲ ਕੀਤੀ ਜਾਵੇ ਤਾਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ, ਦੂਰ ਦਰਾਡਿਆਂ ਤੋਂ ਇੱਥੇ ਪਹੁੰਚਦੀਆਂ ਹਨ, ਨਤਮਸਤਕ ਹੁੰਦੀਆਂ ਹਨ ਅਤੇ ਆਪਣੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਹਨ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਸੰਗਤਾਂ ਹੁਣ ਤੋਂ ਹੀ ਇੱਥੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਹਨ ਅਤੇ ਕਿਤੇ ਨਾ ਕਿਤੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ। ਭਾਜੀ, ਕਿੰਨਾ ਕੁ ਵਡਭਾਗਾ ਸਮਝਦੇ ਹੋ ਵਿਆਹ ਪੁਰਬ ਤੇ ਮੌਕੇ ਤੇ ਇੱਥੇ ਆ ਕੇ ਨਤਮਸਤਕ ਹੋਣਾ, ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰਨਾ?
ਬਹੁਤ ਵਧੀਆ ਲੱਗਦਾ ਜੀ, ਮਹਾਰਾਜ ਦੇ ਦਰਸ਼ਨ ਕਰੀ, ਦਰਸ਼ਨ ਮੇਲੇ ਕਰੀਦੇ, ਬਹੁਤ ਵਧੀਆ ਲੱਗਦਾ ਆਣ ਕੇ।
ਤੇ ਕਿਵੇਂ ਲੱਗਦਾ ਜਦੋਂ ਵਿਆਹ ਪੁਰਬ ਮਨਾਉਂਦੇ ਇੱਥੇ, ਕਿਸ ਤਰ੍ਹਾਂ ਦਾ ਹੁੰਦਾ?
ਇੱਕ ਜਿਵੇਂ ਪਾਰਟੀ ਵੇ ਹੋ ਜਾਂਦਾ ਨਾ, ਉਹ ਚੀਜ਼ ਹੋ ਜਾਂਦੀ, ਬਹੁਤ ਵਧੀਆ ਬਣ ਕੇ ਬਹੁਤ ਵਧੀਆ ਮੇਲੇ ਦਾ ਉਤਸ਼ਾਹ ਹੁੰਦਾ, ਸਾਰੀ ਸੰਗਤ ਬਹੁਤ ਵਧੀਆ ਮਨਾਉਂਦੀ।
ਬਟਾਲੇ ਦੇ ਰਹਿਣ ਵਾਲੇ ਕਿ ਬਾਹਰੋਂ ਆਏ?
ਬਟਾਲੇ ਤੋਂ ਰਹਿਣ ਵਾਲੇ। ਹਾਂਜੀ
ਜੀ ਬਿਲਕੁਲ, ਸੰਗਤਾਂ ਨਤਮਸਤਕ ਹੁੰਦੀਆਂ ਹਨ, ਦੂਰ ਦਰਾਡੇ ਤੋਂ ਇੱਥੇ ਪਹੁੰਚਦੀਆਂ ਹਨ ਤੇ ਕਿਤੇ ਨਾ ਕਿਤੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਹੋਈਆਂ ਗੁਰੂ ਦੇ ਚਰਨਾਂ 'ਚ ਨਤਮਸਤਕ ਹੁੰਦੀਆਂ ਹਨ। ਕੁਝ ਹੋਰ ਵੀ ਸਾਡੇ ਨਾਲ ਇੱਥੇ ਮੌਜੂਦ ਨੇ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਬਜ਼ੁਰਗੋ, ਨਗਰ ਕੀਰਤਨ ਜਦੋਂ ਆਉਂਦਾ, ਵਿਆਹ ਪੁਰਬ ਮਨਾਇਆ ਜਾਂਦਾ ਹਰ ਸਾਲ ਇਸ ਧਰਤੀ ਤੇ, ਕਿੱਦਾਂ ਦਾ ਮਹਿਸੂਸ ਹੁੰਦਾ?
ਬਹੁਤ ਵਧੀਆ ਮਹਿਸੂਸ ਹੁੰਦਾ। ਹਾਂਜੀ,
ਤੁਸੀਂ ਤੇ ਕਾਫੀ ਵਿਆਹ ਪੁਰਬ ਦੇਖੇ ਹੋਣੇ।
ਬਹੁਤ ਜੀ, ਹਰ ਸਾਲ ਹੀ ਆਈਦਾ ਵਾ।
ਠੀਕ ਹੈ,
ਹਰ ਸਾਲ ਨਹੀਂ, ਮਤਲਬ ਰੋਜ਼ ਹੀ ਆਪਾਂ ਦਰਸ਼ਨ ਕਰਨੇ ਇੱਥੇ ਆਉਂਦੇ ਆ, ਧੁੱਪ ਛੜੀ ਤੇ ਰਹਿੰਦਾ ਮੈਂ।
ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਉਦੋਂ ਭਾਰੀ ਇਕੱਠ ਹੁੰਦਾ ਇੱਥੇ ਸੰਗਤਾਂ?
ਉਦੋਂ ਤੇ ਵੇਖੋ ਜੀ ਗੱਲ ਕਰਨ ਵਾਲੀ ਨਹੀਂ ਨਾ ਹੈਗੀ, ਮਤਲਬ ਇੰਨੀ ਕੁ ਭੀੜ ਹੁੰਦੀ ਹੈ ਕਿ ਲੰਘਿਆ ਨਹੀਂ ਜਾਂਦਾ। ਆ ਹੁਣ ਵੇਖੋ 8 ਦਿਨ ਪਹਿਲੇ ਕਿੰਨੀ ਭੀੜ ਆ ਤੇ ਬਾਅਦ ਚ ਵੇਖੋ ਕਿੰਨੀ ਭੀੜ ਹੋ ਜਾਣੀ ਆ, ਤੇ ਬਹੁਤ ਜ਼ਿਆਦਾ ਭੀੜ ਹੁੰਦੀ ਆ ਜਦੋਂ ਲੰਘਦੇ। ਗੁਰੂ ਨਾਨਕ ਸਾਹਿਬ ਦੀ ਬੜੀ ਕਿਰਪਾ ਸਾਰਿਆਂ ਤੇ।
ਜਦੋਂ ਇੱਥੇ ਆ ਕੇ ਨਤਮਸਤਕ ਹੁੰਦੇ ਹੋ, ਕਿਵੇਂ ਦਾ ਸਕੂਨ, ਕਿਵੇਂ ਦੀ ਸ਼ਾਂਤੀ ਮਨ ਨੂੰ ਮਿਲਦੀ?
ਸ਼ਾਂਤੀ ਬਹੁਤ ਜ਼ਿਆਦਾ ਵਧੀਆ ਮਿਲਦੀ ਹੈ ਜੀ। ਇੱਥੇ ਜਦੋਂ ਆਪਾਂ ਆ ਕੇ ਸਤਿਗੁਰੂ ਜੀ ਦਾ ਹੁਕਮਨਾਮਾ ਸੁਣੀਦਾ ਵਾ, ਹੁਕਮਨਾਮਾ ਆਪਣੇ ਹਿਰਦੇ 'ਚ ਵਸਾਈਦਾ ਵਾ, ਤਾਂ ਉਹਦਾ ਖੇੜਾ ਹੋ ਜਾਂਦਾ ਪੂਰਾ ਹੀ। ਤੇ ਜਿਨ੍ਹਾਂ ਨੇ ਹੁਕਮਨਾਮਾ ਸੁਣ ਕੇ ਹਿਰਦੇ ਵਿੱਚ ਨਹੀਂ ਵਸਾਉਣਾ ਹੈਗਾ, ਤੇ ਉਹਨਾਂ ਨੂੰ ਖੇੜਾ ਕਿੱਥੋਂ ਮਿਲਣਾ? ਹਾਂ, ਤਾਂ ਗੁਰਬਾਣੀ ਦਾ ਹੀ ਆਸਰਾ ਬਸ, ਉਹਦੇ ਨਾਲ ਹੀ ਜੋ ਕੁਛ ਹੈਗਾ ਗੁਰਬਾਣੀ ਹੈ ਬਸ ਸਾਡੇ ਵਾਸਤੇ।
ਬਿਲਕੁਲ, ਕਹਿੰਦੇ ਨੇ ਕਿ ਗੁਰਬਾਣੀ ਦਾ ਆਸਰਾ ਹੈ, ਕਿਉਂਕਿ ਗੁਰੂ ਦੀ ਬਖਸ਼ੀ ਹੋਈ ਗੁਰਬਾਣੀ ਹੈ ਤੇ ਗੁਰਬਾਣੀ ਦਾ ਹੀ ਆਸਰਾ ਹੈ ਤੇ ਉਹਦੇ ਸਹਾਰੇ ਹੀ ਆਪਣਾ ਜੀਵਨ ਕੱਟ ਰਹੇ ਹਾਂ। ਤਾਂ ਕਿਤੇ ਨਾ ਕਿਤੇ ਸੰਗਤਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਹੁੰਦਾ ਹੈ, ਭਾਰੀ ਖੁਸ਼ੀ ਹੁੰਦੀ ਹੈ, ਭਾਰੀ ਚਾਅ ਹੁੰਦਾ ਹੈ ਇਸ ਵਿਆਹ ਪੁਰਬ ਨੂੰ ਲੈ ਕੇ, ਜਿਹੜਾ ਕਿ ਇਸ ਸਾਲ ਬਟਾਲਾ ਦੀ ਧਰਤੀ ਤੇ 9 ਸਤੰਬਰ ਅਤੇ 10 ਸਤੰਬਰ ਨੂੰ ਬੜੀ ਹੀ ਧੂਮਧਾਮ ਨਾਲ, ਸ਼ਰਧਾ ਨਾਲ, ਚਾਵਾਂ ਮਲਾਰਾਂ ਨਾਲ ਮਨਾਇਆ ਜਾ ਰਿਹਾ ਹੈ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ Bhopal Singh, living India news, Batala.